ਹੈਲੋ ਜੀ, ਸਤਿ ਸ੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਬਣਾਉਣ ਲੱਗੇ ਸੀ ਲੋਬੀਏ ਦੀਆਂ ਫਲੀਆਂ ਦੀ ਸਬਜ਼ੀ ਤੇ ਨਾਲ ਹੀ ਆਪਾਂ ਤੁਹਾਡੇ ਨਾਲ ਵੋਚ ਟਾਈਮ ਆ ਜਿਹੜਾ ਕਿਸ ਤਰ੍ਹਾਂ ਕੰਪਲੀਟ ਕਰਨਾ ਹੈ, ਉਸ ਦੇ ਬਾਰੇ ਆਪਾਂ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਓ, ਤੁਹਾਡੇ ਕੰਮ ਦੀ ਵੀਡੀਓ ਆ। ਜਿਹੜੇ ਜਿਹੜੇ ਮੇਰੇ ਭੈਣ ਜਾਂ ਭਰਾਵਾਂ ਨੇ YouTube ਦੇ ਉੱਤੇ ਚੈਨਲ ਬਣਾਇਆ ਹੋਇਆ, ਕਿਸੇ ਵੀ ਕੈਟਾਗਰੀ ਦੇ ਵਿੱਚੋਂ ਬਣਾਇਆ ਹੋਇਆ ਚੈਨਲ ਉਹਨਾਂ ਨੇ, ਉਹ ਗਰੋ ਨਹੀਂ ਕਰ ਰਹੇ ਆ ਜਾਂ ਫਿਰ ਉਹਨਾਂ ਦੇ ਜਿਹੜਾ ਵਾਚ ਟਾਈਮ ਆ ਉਹ ਕੰਪਲੀਟ ਨਹੀਂ ਹੋ ਰਿਹਾ, ਉਹਨਾਂ ਨੂੰ ਸਾਲ 2 ਸਾਲ ਤੋਂ ਉੱਪਰ ਹੋ ਗਿਆ ਏ ਜੇ ਵੀਡੀਓ ਪਾਉਂਦਿਆਂ ਨੂੰ, ਵਾਚ ਟਾਈਮ ਨਹੀਂ ਵੱਧ ਰਿਹਾ ਉਹਨਾਂ ਦਾ, ਤਾਂ ਤੁਸੀਂ ਇਸ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਣਾ ਏ, ਬਿਲਕੁਲ ਵੀ ਸਕਿਪ ਨਹੀਂ ਕਰਨਾ ਵਿੱਚੋਂ। ਤੇ ਨਾਲ ਨਾਲ ਆਪਾਂ ਇੱਥੇ ਸਬਜ਼ੀ ਬਣਾਈ ਜਾਵਾਂਗੇ ਤੇ ਤੁਸੀਂ ਸਬਜ਼ੀ ਵੀ ਵੇਖ ਸਕਦੇ ਹੋ ਜਿਹੜੀ ਆਪਾਂ ਕਿਸ ਤਰ੍ਹਾਂ ਮੈਂ ਬਣਾਉਣੀ ਹੈ ਇਹ ਲੋਬੀਏ ਦੇ ਫਲਾਂ ਦੀ ਸਬਜ਼ੀ। ਇਸ ਤਰ੍ਹਾਂ ਸਬਜ਼ੀ ਹੈ ਜਿਹੜੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਵੇਖਿਓ ਇੱਕ ਵਾਰ। ਤੇ ਮੇਰਾ ਜਿਹੜਾ YouTube ਤੇ ਜਦੋਂ ਮੈਂ ਚੈਨਲ ਬਣਾਇਆ ਸੀ ਤਾਂ ਮੈਨੂੰ ਇਸ ਬਾਰੇ ਪਤਾ ਹੀ ਨਹੀਂ ਸੀ ਕਿ ਆਪਾਂ ਜਿਹੜਾ 4000 ਵਾਚ ਟਾਈਮ ਕੰਪਲੀਟ ਕਰਨਾ ਹੁੰਦਾ। ਤੇ ਮੈਂ ਜਿਹੜਾ 6 ਮਹੀਨੇ ਸ਼ਾਰਟ ਦੇ ਉੱਤੇ ਜ਼ੋਰ ਦਿੱਤਾ ਹੋਇਆ ਸੀ ਤੇ ਮੈਂ ਸ਼ਾਰਟ ਹੀ ਪਾਉਂਦੀ ਸੀ ਪਹਿਲਾਂ, ਤੇ ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਸੀ ਵੀ ਸ਼ਾਰਟ ਨਾਲ ਆ ਜਿਹੜਾ ਆਪਣਾ ਵਾਚ ਟਾਈਮ ਕੰਪਲੀਟ ਹੁੰਦਾ ਏ। ਤੇ ਬਾਅਦ ਵਿੱਚ ਮੈਂ ਕਾਫੀ ਜ਼ਿਆਦਾ ਵੀਡੀਓਜ਼ ਦੇਖੀਆਂ YouTube ਦੇ ਉੱਤੇ, ਤਾਂ ਜਿਹੜਾ ਮੈਨੂੰ ਬਾਅਦ 'ਚੋਂ ਪਤਾ ਲੱਗਿਆ ਕਿ ਆਪਣਾ ਜਿਹੜਾ ਵਾਚ ਟਾਈਮ ਆ ਉਹ ਲੌਂਗ ਵੀਡੀਓ ਪਾਉਣ ਦੇ ਨਾਲ ਹੀ ਕੰਪਲੀਟ ਹੋਵੇਗਾ। ਤੇ ਮੈਂ ਫਿਰ 6 ਮਹੀਨੇ ਲੌਂਗ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ। ਤਾਂ ਜਦੋਂ ਮੈਂ ਪਹਿਲਾਂ ਮੈਂ 2 ਮਿੰਟ ਦੀਆਂ, 3 ਮਿੰਟ ਦੀਆਂ, 4 ਦੀਆਂ, ਫਿਰ ਹੌਲੀ ਹੌਲੀ ਕਰਕੇ ਮੈਂ 7-8 ਮਿੰਟ ਦੀਆਂ ਵੀਡੀਓ ਜਿਹੜੀ ਉਹ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਤੇ YouTube ਦੇ ਉੱਤੇ ਜੇ ਤੁਸੀਂ ਕੰਮ ਕਰਨਾ ਏ ਤਾਂ ਤੁਹਾਨੂੰ ਜਿਹੜਾ ਏ ਉਹ ਰੈਗੂਲਰ ਆ ਜਿਹੜਾ ਵੀਡੀਓ, ਇੱਕ ਵੀਡੀਓ ਤੁਹਾਨੂੰ ਰੈਗੂਲਰ ਅਪਲੋਡ ਕਰਨੀ ਪਵੇਗੀ YouTube ਦੇ ਉੱਤੇ। ਤੇ ਤੁਸੀਂ ਹਫਤੇ ਦੇ ਵਿੱਚ ਇੱਕ ਵੀਡੀਓ ਜਾਂ ਫਿਰ ਤੁਸੀਂ ਇੱਕ ਦਿਨ ਛੱਡ ਕੇ ਵੀਡੀਓ ਜਿਹੜੀ ਅਪਲੋਡ ਕਰ ਸਕਦੇ ਹੋ। ਤੇ ਤੁਸੀਂ ਜਿਹੜੇ ਵੀ ਕੈਟਾਗਰੀ ਦੇ ਵਿੱਚ ਕੰਮ ਕਰ ਰਹੇ ਹੋ YouTube ਦੇ ਉੱਤੇ, ਚਾਹੇ ਉਹ ਕੁਕਿੰਗ ਬਾਰੇ ਆ, ਚਾਹੇ ਬਲੌਗਿੰਗ ਬਾਰੇ ਆ, ਚਾਹੇ ਸਿਲਾਈ ਕਢਾਈ ਬਾਰੇ ਆ ਜਾਂ ਕੋਈ ਹੋਰ ਕੈਟਾਗਰੀ ਜਾਂ ਐਜੂਕੇਸ਼ਨ ਬਾਰੇ ਆ, ਤਾਂ ਤੁਸੀਂ ਹਰ ਰੋਜ਼ ਆ ਜਿਹੜੀ ਇੱਕ ਵੀਡੀਓ ਅਪਲੋਡ ਕਰਨੀ ਆ। ਪਹਿਲਾਂ ਪਹਿਲਾਂ ਦੇ ਵਿੱਚ ਜਦੋਂ ਤੁਸੀਂ ਚੈਨਲ ਬਣਾਇਆ ਹੈ ਵੀਡੀਓ ਪਾਉਣ ਲਈ। ਤੇ ਇੱਥੇ ਨਾਲ ਦੀ ਨਾਲ ਆਪਾਂ ਧਨੀਆ ਵੀ ਕੱਟ ਲਿਆ ਏ, ਸਾਰੀਆਂ ਚੀਜ਼ਾਂ ਆਪਾਂ ਨੇ ਕੱਟ ਕੇ ਡਨ ਕਰ ਲਈਆਂ ਨੇ। ਤੇ ਤੁਸੀਂ ਕੀ ਕਰਨਾ ਹੈ, ਡੇਲੀ ਅਪਲੋਡ ਕਰਨੀ ਹੈ ਇੱਕ ਵੀਡੀਓ। ਤੇ ਜਿਸ ਤਰ੍ਹਾਂ ਆਪਾਂ ਡੇਲੀ ਕੰਮ ਦੇ ਉੱਤੇ ਜਾਂਦੇ ਹਾਂ ਤਾਂ ਇਹ YouTube ਦੇ ਉੱਤੇ ਵੀ ਆਪਣਾ ਆ ਜਿਹੜਾ ਇਹ ਕੰਮ ਹੀ ਆ, ਡੇਲੀ ਆਪਾਂ ਅਪਲੋਡ ਕਰਾਂਗੇ ਜੇ ਵੀਡੀਓ ਤਾਂ ਹੀ ਆਪਣਾ ਚੈਨਲ ਆ ਜਿਹੜਾ ਗਰੋ ਹੋਵੇਗਾ। ਤੇ ਮੈਂ ਲਗਾਤਾਰ ਇਦਾਂ ਹੀ 6 ਮਹੀਨੇ ਆ ਜਿਹੜੇ ਲਗਾਤਾਰ ਮੈਂ ਵੀਡੀਓ ਪਾਉਂਦੀ ਰਹੀ ਹਾਂ, ਹੌਲੀ ਹੌਲੀ ਕਰਕੇ ਜਿਹੜਾ ਮੇਰਾ ਚੈਨਲ ਆ ਉਹ ਗਰੋ ਕਰਨ ਲੱਗ ਪਿਆ। ਤੇ ਮੇਰਾ ਜਿਹੜਾ ਹੁਣ ਪਿਛਲੇ ਮੰਥ 19 ਤਰੀਕ ਨੂੰ ਮੇਰਾ ਜਿਹੜਾ ਵਾਚ ਟਾਈਮ ਸੀ ਉਹ ਕੰਪਲੀਟ ਹੋ ਗਿਆ ਏ, 4000 ਵਾਚ ਟਾਈਮ ਜਿਹੜਾ ਮੈਂ ਕੰਪਲੀਟ ਕੀਤਾ ਏ। ਤੇ ਹੁਣ ਹੌਲੀ ਹੌਲੀ ਜਿਹੜਾ ਮੇਰਾ ਚੈਨਲ ਆ ਉਹ ਅੱਗੇ ਗਰੋ ਕਰੇਗਾ। ਪਰ ਹੁਣ ਥੋੜ੍ਹੇ ਜਿਹੇ ਵਿਊ ਮੇਰੇ ਘੱਟ ਗਏ ਨੇ। ਪਲੀਜ਼ ਇਸ ਲਈ ਮੈਨੂੰ ਤੁਹਾਡੇ ਸਪੋਰਟ ਦੀ ਲੋੜ ਆ। ਇੱਕ ਦੂਸਰੇ ਦੀ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਵਧ ਸਕਦੇ ਹਾਂ। ਇੱਕ ਦੂਸਰੇ ਦੀ ਸਪੋਰਟ ਆ ਜਿਹੜੀ ਆਪਾਂ ਨੂੰ ਜ਼ਰੂਰ ਕਰਨੀ ਚਾਹੀਦੀ ਆ। YouTube ਆ ਜਿਹੜਾ ਇੱਕ ਇੱਦਾਂ ਦਾ ਪਲੇਟਫਾਰਮ ਆ ਜਿੱਥੇ ਆਪਾਂ ਵਧੀਆ ਪੈਸੇ ਆ ਘਰੇ ਬੈਠੇ ਕਮਾ ਸਕਦੇ ਹਾਂ। ਜਿਹੜੀਆਂ ਮੇਰੀਆਂ ਭੈਣਾਂ ਬਹੁਤ ਘੱਟ ਪੜ੍ਹੀਆਂ ਹੋਈਆਂ ਨੇ ਜਾਂ ਜ਼ਿਆਦਾ ਪੜ੍ਹੀਆਂ ਹੋਈਆਂ ਨੇ, ਉਹ ਬਾਹਰ ਜਾ ਕੇ ਕੰਮ ਨਹੀਂ ਕਰ ਸਕਦੀਆਂ, ਤਾਂ ਉਹ ਘਰੇ ਬਹਿ ਕੇ ਇੱਦਾਂ ਜੇ ਉਹਨਾਂ ਦੇ ਵਿੱਚ ਕੋਈ ਵੀ ਆਪਣੀ ਸਕਿੱਲ ਆ, ਕੋਈ ਵੀ ਉਹਨਾਂ ਦੇ ਵਿੱਚ ਗੁਣ ਆ, ਉਹ ਆਪਣਾ ਗੁਣ ਆ ਜਿਹੜਾ YouTube ਦੇ ਉੱਤੇ ਦਿਖਾ ਸਕਦੀਆਂ ਨੇ। ਅਤੇ ਬਿਨਾਂ ਫੇਸ ਦਿਖਾਏ ਵੀ ਆਪਾਂ ਵੀਡੀਓ ਜਿਹੜੀ ਅਪਲੋਡ ਕਰ ਸਕਦੇ ਹਾਂ। ਜ਼ਰੂਰੀ ਨਹੀਂ ਹੈਗਾ ਵੀ ਫੇਸ ਦਿਖਾ ਕੇ ਹੀ ਆਪਾਂ ਅਪਲੋਡ ਕਰਨੀ ਆ, ਪਰ ਜਦੋਂ ਆਪਾਂ YouTube 'ਤੇ ਆਉਂਦੇ ਹਾਂ ਤਾਂ ਆਪਾਂ ਨੂੰ ਸਹੀ ਤਰੀਕੇ ਦੇ ਨਾਲ ਜਿਹੜਾ ਵੀਡੀਓ ਉਹ ਪਾਉਣੀਆਂ ਚਾਹੀਦੀਆਂ ਨੇ। ਅਤੇ ਇਹ ਨਹੀਂ ਹੈਗਾ ਵੀ ਆਪਾਂ ਗਲਤ ਵੀਡੀਓ ਪਾਉਣੀਆਂ ਨੇ, ਆਪਾਂ ਸਹੀ ਵੀਡੀਓ ਪਾਉਣੀਆਂ ਨੇ। ਜਿਹੜੀ ਆਪਣੇ 'ਚ ਸਕਿੱਲ ਆ, ਆਪਣੇ 'ਚ ਹੁਨਰ ਆ, ਆਪਾਂ ਉਹੀ ਵੀਡੀਓ ਆਪਾਂ ਦਿਖਾਉਣੀਆਂ ਨੇ ਦੁਨੀਆ ਨੂੰ। ਆਪਣਾ ਗੁਣ ਆ ਜਿਹੜਾ ਇੱਕ ਤੋਂ ਦੂਸਰੇ ਤੱਕ ਆ ਜਿਹੜਾ ਉਹ ਪਹੁੰਚਾਉਣਾ ਵਾ, ਚਾਹੇ ਉਹ ਕਿਸੇ ਵੀ ਕੈਟਾਗਰੀ ਦੇ ਵਿੱਚ ਹੋਵੇ। ਅਤੇ ਇਸ ਤਰ੍ਹਾਂ ਆਪਾਂ ਜਦੋਂ YouTube 'ਤੇ ਆਉਂਦੇ ਹਾਂ ਤਾਂ ਆਪਾਂ ਬਹੁਤ ਹੀ ਵਧੀਆ ਜਿਹੜਾ ਅਰਨਿੰਗ ਕਰ ਸਕਦੇ ਹਾਂ YouTube ਦੇ ਉੱਤੋਂ। ਜਦੋਂ ਆਪਣਾ ਚੈਨਲ ਮੋਨੀਟਾਈਜ਼ ਹੋ ਜਾਂਦਾ ਤਾਂ ਆਪਣਾ ਚੈਨਲ ਗਰੋ ਕਰ ਜਾਂਦਾ ਏ, ਤਾਂ ਆਪਾਂ ਨੂੰ ਡਾਲਰ ਬਣਨੇ ਸ਼ੁਰੂ ਹੋ ਜਾਂਦੇ ਆ। ਅਤੇ ਪਹਿਲਾਂ YouTube ਦੇ ਉੱਤੇ ਆਪਾਂ ਨੂੰ 10 ਡਾਲਰ ਆ ਜਿਹੜੇ ਕੰਪਲੀਟ ਕਰਨੇ ਪੈਂਦੇ ਆ। 10 ਡਾਲਰ ਕੰਪਲੀਟ ਕਰਨ ਤੋਂ ਬਾਅਦ ਹੀ ਆਪਾਂ ਨੂੰ ਜਿਹੜਾ ਗੂਗਲ ਐਡਸਨ ਆ ਉਹ YouTube ਵੱਲੋਂ ਮੇਲ ਕੀਤੀ ਜਾਂਦੀ ਆ, ਤਾਂ ਹੀ ਆਪਾਂ ਨੂੰ ਜਿਹੜਾ ਗੂਗਲ ਪਿੰਨ ਆ ਜਿਹੜਾ ਉਹ ਆਉਂਦਾ ਏ। ਚਲੋ ਇਹ ਗੱਲਾਂ ਬਾਅਦ ਵਿੱਚ ਰਹੀਆਂ, ਅਤੇ ਤੁਸੀਂ ਪਹਿਲਾਂ ਤਾਂ ਆਪਣਾ ਜਿਹੜਾ ਵੋਚ ਟਾਈਮ ਆ ਉਹ ਕੰਪਲੀਟ ਕਰਨਾ ਏ। ਲੌਂਗ ਵੀਡੀਓ ਪਾਓ, ਵੱਧ ਤੋਂ ਵੱਧ ਲੌਂਗ ਵੀਡੀਓ ਪਾਓ, 8-10 ਮਿੰਟ ਦੀ, 15 ਮਿੰਟ ਦੀ ਵੀਡੀਓ ਲੌਂਗ ਪਾਓ। ਅਤੇ ਵੀਡੀਓ ਦਾ ਥੰਬਨੇਲ ਆ ਜਿਹੜਾ ਤੁਸੀਂ ਬਣਾਉਣਾ ਏ, ਉਹ ਬਹੁਤ ਹੀ ਵਧੀਆ ਤਰੀਕੇ ਨਾਲ ਬਣਾਉਣਾ ਪੈਣਾ ਏ ਤੁਹਾਨੂੰ, ਤਾਂ ਹੀ ਜਿਹੜਾ ਇਹ ਅੱਗੇ ਤੋਂ ਅੱਗੇ ਜਿਹੜੇ ਵਿਊਅਰ ਨੇ ਜਾਂ ਲੋਕ ਨੇ ਉਹ ਆਪਣੀ ਵੀਡੀਓ ਆ ਜਿਹੜੀ ਉਹਦੇ ਉੱਤੇ ਕਲਿੱਕ ਕਰਨਗੇ, ਤਾਂ ਹੀ ਆਪਣੇ ਜਿਹੜੇ ਵਿਊ ਆਉਣਗੇ ਅਤੇ ਨਾਲ ਹੀ ਵੋਚ ਟਾਈਮ ਕੰਪਲੀਟ ਹੋਵੇਗਾ ਆਪਣਾ। ਅਤੇ ਇਸੇ ਪ੍ਰਕਾਰ ਆਪਾਂ ਇੱਥੇ ਆਪਣੀ ਸਬਜ਼ੀ ਆ ਜਿਹੜੀ ਉਹਨੂੰ ਤੜਕਾ ਲੱਗ ਰਿਹਾ ਏ ਅਤੇ ਆਪਣਾ ਜਿਹੜਾ ਭੁੱਜ ਗਿਆ ਸੀ ਪਿਆਜ਼, ਟਮਾਟਰ, ਇਹਦੇ ਵਿੱਚ ਆਪਾਂ ਨੋਰਮਲ ਮਸਾਲੇ ਜਿਹੜੇ ਘਰ ਦੇ ਵਿੱਚ ਹੁੰਦੇ ਆ ਉਹ ਪਾ ਕੇ ਮਿਕਸ ਕਰ ਦੇਵਾਂਗੇ। ਕਈ ਜਿਹੜੇ ਮੇਰੇ ਭੈਣ ਭਰਾ ਨੇ ਉਹਨਾਂ ਦਾ ਚੈਨਲ ਬਣਾਇਆ ਹੋਇਆ ਜੇ, ਤਾਂ ਉਹ ਵੀਡੀਓ ਪਾਉਂਦੇ ਨੇ, ਤਾਂ ਕਈਆਂ ਦਾ ਤਾਂ 1-2 ਮਹੀਨੇ ਦੇ ਵਿੱਚ ਹੀ ਜਿਹੜਾ ਵਾਚ ਟਾਈਮ ਆ ਉਹ ਕੰਪਲੀਟ ਹੋ ਜਾਂਦਾ ਏ। ਕਈਆਂ ਨੂੰ ਸਾਲ ਸਾਲ, 2-2 ਸਾਲ ਵੀ ਲੱਗ ਜਾਂਦੇ ਆ, ਸਾਲ ਵੀ ਲੱਗ ਜਾਂਦਾ, ਅਤੇ ਮੈਨੂੰ ਵੀ ਸਾਲ ਹੀ ਲੱਗ ਗਿਆ ਸੀ ਇੱਕ।
YouTube ਤੇ ਚੈਨਲ ਬਣਾਏ ਹੋਏ ਨੂੰ, ਤੇ ਹੌਲੀ ਹੌਲੀ ਕਰਕੇ ਆਪਣਾ ਜਿਹੜਾ ਵੋਚ ਟਾਈਮ ਆ ਉਹ ਕੰਪਲੀਟ ਹੋਇਆ ਏ। ਪਹਿਲਾਂ ਮੈਂ ਵੀ ਆਸ ਜਿਹੀ ਛੱਡਤੀ ਸੀ ਕਿ ਵੋਚ ਟਾਈਮ ਤਾਂ ਵੱਧ ਨਹੀਂ ਰਿਹਾ ਹੈਗਾ, ਵੀ ਛੱਡੋ YouTube ਤੇ, ਪਰ ਫਿਰ ਮੈਂ ਹਿੰਮਤ ਕਰਕੇ ਫਿਰ ਮੈਂ ਵੀਡੀਓ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਇਹ YouTube ਦੇ ਉੱਤੇ ਆਉਣ ਲਈ ਆਪਾਂ ਨੂੰ ਹਿੰਮਤ, ਸਬਰ, ਸੰਤੋਖ ਤਾਂ ਜ਼ਰੂਰ ਰੱਖਣਾ ਪੈਣਾ ਏ, ਤਾਂਹੀਓ ਆਪਾਂ ਜਿਹੜਾ ਅੱਗੇ ਵੱਧ ਸਕਦੇ ਹਾਂ, ਆਪਣੀ ਸਕਿੱਲ ਨੂੰ ਅੱਗੇ ਲੈ ਕੇ ਜਾ ਸਕਦੇ ਹਾਂ। YouTube ਤੇ ਆਉਣ ਦੇ ਲਈ ਆਪਾਂ ਨੂੰ ਹਿੰਮਤ ਤੇ ਹੌਸਲਾ ਬਹੁਤ ਚਾਹੀਦਾ ਏ, ਤਾਂ ਹੀ ਆਪਣਾ ਚੈਨਲ ਆ ਜਿਹੜਾ ਗਰੋ ਕਰੇਗਾ। ਦੁਨੀਆਦਾਰੀ ਜਾਂ ਫਿਰ ਲੋਕਾਂ ਦੇ ਵੀ ਕੀ ਕਹਿਣਗੇ, ਇਹ ਚੀਜ਼ਾਂ ਨੂੰ ਛੱਡ ਕੇ ਆਪਾਂ ਆਪਣੇ ਜਿਹੜਾ YouTube ਤੇ ਚੈਨਲ ਬਣਾਇਆ, ਆਪਣੇ ਕਰੀਅਰ ਦੇ ਉੱਤੇ ਫੋਕਸ ਕਰ ਸਕਦੇ ਹਾਂ। ਘਰੇ ਬੈਠੇ ਬੈਠੇ ਆਪਾਂ ਆਰਾਮ ਦੇ ਨਾਲ ਵਧੀਆ ਪੈਸਾ ਕਮਾ ਸਕਦੇ ਹਾਂ। ਇੱਥੇ ਆਪਣਾ ਮਸਾਲਾ ਹੈ ਜਿਹੜਾ ਥੋੜ੍ਹਾ ਜਿਹਾ ਪਾਣੀ ਪਾ ਕੇ ਮੈਂ ਪਕਾ ਲਿਆ ਸੀ। ਉਸ ਤੋਂ ਬਾਅਦ ਮੈਂ ਪਹਿਲਾਂ ਜਿਹੜੇ ਆਲੂ ਉਹ ਹਲਕੇ ਜਿਹੇ ਉਹ ਕਰ ਲਵਾਂਗੀ, 5 ਕੁ ਮਿੰਟ ਆਪਾਂ ਭੁੰਨ ਲਵਾਂਗੇ ਆਲੂਆਂ ਨੂੰ, ਤੇ ਜਿਹੜੇ ਉਹ ਆਲੂ ਨੇ ਉਹ ਨਰਮ ਹੋ ਜਾਣਗੇ ਜਲਦੀ। ਫਿਰ ਉਹ ਕਈ ਵਾਰ ਕੱਚੇ ਰਹਿ ਜਾਂਦੇ ਆਲੂ। ਆਲੂ ਮੈਂ ਥੋੜ੍ਹੇ ਜਿਹੇ ਜ਼ਿਆਦਾ ਹੀ ਪਾਏ ਆ, ਕਿਉਂਕਿ ਬੱਚੇ ਆ ਜਿਹੜੇ ਉਹ ਆਲੂ ਜ਼ਿਆਦਾ ਪਸੰਦ ਕਰਦੇ ਆ ਸਬਜ਼ੀ ਦੇ ਵਿੱਚ। ਤੇ ਲੋਬੀਏ ਦੀਆਂ ਫਲੀਆਂ ਬਾਅਦ ਵਿੱਚ ਪਾਵਾਂਗੇ ਆਪਾਂ, ਪਹਿਲਾਂ 5 ਕੁ ਮਿੰਟ ਢੱਕ ਕੇ ਆਲੂਆਂ ਨੂੰ ਪਕਾ ਲਵਾਂਗੇ। ਬਿਲਕੁਲ ਸਲੋ ਗੈਸ ਦੇ ਉੱਤੇ ਮੈਂ ਜਿਹੜੇ ਇਹ ਸਬਜ਼ੀ ਬਣਾਉਣੀ ਆ। ਅੱਧੇ ਘੰਟੇ ਦੇ ਵਿੱਚ ਆਪਣੀ ਸਬਜ਼ੀ ਆ ਜਿਹੜੀ ਆਰਾਮ ਨਾਲ ਬਣ ਜਾਂਦੀ ਆ। ਬਿਲਕੁਲ ਮੀਡੀਅਮ ਫਲੇਮ ਦੇ ਉੱਤੇ ਬਣਾਵਾਂਗੇ ਜੇ ਆਪਾਂ ਸਬਜ਼ੀ, ਬਹੁਤ ਹੀ ਵਧੀਆ ਆਪਣੀ ਬਣਦੀ ਆ ਸਬਜ਼ੀ। ਇਸ ਤਰੀਕੇ ਨਾਲ ਤੁਸੀਂ ਬਣਾ ਕੇ ਦੇਖਿਓ ਇੱਕ ਵਾਰ। ਗੈਸ ਆ ਜਿਹੜਾ ਤੇਜ਼ ਬਿਲਕੁਲ ਨਹੀਂ ਕਰਨਾ, ਆਰਾਮ ਦੇ ਨਾਲ ਹੀ ਸਬਜ਼ੀ ਆ ਜਿਹੜੀ ਆਪਣੀ ਹਲਕੀ ਹਲਕੀ ਅੱਗ ਦੇ ਉੱਤੇ ਜਦੋਂ ਬਣਦੀ ਆ ਤਾਂ ਬਹੁਤ ਹੀ ਵਧੀਆ ਟੇਸਟ ਆਉਂਦਾ ਏ। ਤੇ ਆਲੂ ਇੱਥੇ ਆਪਣੇ ਪੱਕ ਚੁੱਕੇ ਸੀ ਹਲਕੇ ਜਿਹੇ, ਤੇ ਹੁਣ ਆਪਾਂ ਜਿਹੜੀਆਂ ਫਲੀਆਂ ਨੇ ਉਹ ਵਿੱਚ ਪਾ ਦੇਵਾਂਗੇ ਆਲੂਆਂ ਦੇ। ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਆਪਾਂ ਢੱਕ ਕੇ ਫਿਰ ਇਹਨੂੰ ਢੱਕ ਦੇਵਾਂਗੇ, ਫਿਰ ਪਕਾਵਾਂਗੇ ਇਹਨੂੰ ਆਪਾਂ। ਤੇ ਜਦੋਂ ਆਪਣੀ ਸਬਜ਼ੀ ਬਣ ਜਾਏਗੀ, ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇੱਕ ਦੂਸਰੇ ਨੂੰ ਸਪੋਰਟ ਕਰਿਓ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਥੇ ਆਪਣੀ ਸਬਜ਼ੀ ਹੈ ਜਿਹੜੀ ਬਣ ਗਈ ਸੀ ਤੇ ਆਪਾਂ ਧਨੀਆ ਉੱਪਰ ਦੀ ਪਾ ਦਿੱਤਾ ਸੀ। ਤੇ ਉਹਨਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਮੇਰੀ ਵੀਡੀਓ ਜਾਂ ਭਰਾ ਆ ਵੀਡੀਓ ਦੇਖ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਤੇ ਇਸੇ ਤਰ੍ਹਾਂ ਆਪਣੀ ਸਪੋਰਟ ਆ ਜਿਹੜੀ ਬਣਾਈ ਰੱਖਿਓ ਇੱਕ ਦੂਸਰੇ ਦੀ। ਤੁਸੀਂ ਇਸ ਤਰੀਕੇ ਨਾਲ, ਮੇਰੇ ਦੱਸੇ ਹੋਏ ਤਰੀਕੇ ਨਾਲ ਜੇ ਤੁਸੀਂ ਆਪਣਾ ਵੀਡੀਓ ਅਪਲੋਡ ਕਰੋਗੇ ਤਾਂ ਤੁਹਾਡਾ ਜਿਹੜਾ ਚੈਨਲ ਆ ਜਾਂ ਵਾਚ ਟਾਈਮ ਉਹ ਬਹੁਤ ਹੀ ਜਲਦੀ ਕੰਪਲੀਟ ਹੋ ਜਾਵੇਗਾ। ਤੇ ਇਸ ਦੇ ਤੁਸੀਂ ਦੇਖ ਸਕਦੇ ਹੋ ਜਿਹੜੀ ਆਪਣੀ ਸਬਜ਼ੀ ਆ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈ ਆ। ਇਸ ਤਰੀਕੇ ਨਾਲ ਤੁਸੀਂ ਵੀ ਟਰਾਈ ਕਰਕੇ ਦੇਖਿਓ ਸਬਜ਼ੀ ਨੂੰ। ਆਪਣੇ ਘਰ ਦੇ ਵਿੱਚ ਇੱਕ ਜਾਂ ਦੋ ਫੋਨ ਹੁੰਦੇ ਹੀ ਨੇ, ਉਹਨਾਂ ਤੋਂ ਵੀ ਆਪਾਂ ਆਪਣਾ ਵਾਚ ਟਾਈਮ ਆ ਜਿਹੜਾ ਕੰਪਲੀਟ ਕਰ ਸਕਦੇ ਹਾਂ।
ਤੇ ਘਰ ਪਏ ਫੋਨਾਂ ਤੋਂ ਆਪਾਂ ਦੋ ਤਿੰਨ ਵਾਰ ਜਦੋਂ ਵੀਡੀਓ ਦੇਖਦੇ ਹਾਂ ਆਪਣੀਆਂ, ਤਾਂ ਉਹਦੇ ਨਾਲ ਵੀ ਜਿਹੜਾ ਵੋਚ ਟਾਈਮ ਆਪਣਾ ਕੰਪਲੀਟ ਹੁੰਦਾ ਏ। ਤੇ ਜੇ ਅੱਜ ਦੀ ਵੀਡੀਓ ਤੁਹਾਨੂੰ ਅੱਜ ਦੀ ਇਹ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।